ਕਰਦੀ ਨਹੀਂ, ਇਹ ਕਹੂ ਅਗਲਾ ਵੀ ਤੂੰ ਕੌਣ ਹੁੰਨਾ ਉੱਥੇ ਸਾਡੇ, ਫੇਰ ਉਹੀ ਤਾਂ ਗੱਲ ਹੈ।
ਉਹ ਤਾਂ ਕੁਛ ਮਰਜ਼ੀ।
ਇਹ ਜਿਹੜਾ ਪੁਆਇੰਟ ਹੈ ਜੀ, ਇਹ ਕੀ ਰੱਖਿਆ ਹੋਇਆ ਇੱਥੇ?
ਇੱਥੇ ਗਾਹਾਂ ਨੂੰ ਵੀ ਪਾਈਪ ਲਾਈਨ ਜਾਂਦੀ ਹੈ ਜੀ।
ਤੇ ਇੱਥੋਂ ਮਤਲਬ ਕਿ ਹਰ ਪਾਸੇ ਘੁੰਮਦਾ ਜੀ?
ਨਹੀਂ ਜੀ, ਉਧਰੋਂ ਪਿੱਛੋਂ ਲਾਈਨ ਆਉਂਦੀ ਹੈ। ਇਹ ਪਿਛਲੇ ਵਾਹਣ ਵਾਲਿਆਂ ਨੂੰ, ਉਹ ਮੇਰਾ ਵਾਹਣ ਉੱਚਾ, ਉਰੋਂ ਜਦੋਂ ਕੱਸਦੇ ਆ ਇਹ ਬੱਚਾ ਇਹਦਾ ਹੌਦੀ ਉਛਲ ਦੇ ਨਾਲ ਇਹਦਾ ਨੁਕਸਾਨ ਹੁੰਦਾ। ਮਗਰ ਗੇਟ ਬਾਹਰ ਨਹੀਂ ਸਾਡੇ ਰੱਖਿਆ, ਤਿੰਨ ਲਾਈਨਾਂ ਪਾੜਦੀਆਂ ਨੇ, ਲਾਈਨ ਪਾੜਨ ਦੀ ਤਾਂ ਉੱਥੇ।
ਉਹ ਦੇਖੋ, ਗੇਟ ਬਾਹਰ ਲੱਗੇ ਹੋਏ ਨੇ, ਮੇਰੀ ਬਾਰੀ ਬਣੀ ਹੋਈ ਹੈ ਜੀ। ਮੈਨੂੰ ਇਹਨਾਂ ਨੇ ਖਿੱਚਦੇ ਮਾਰ ਮੇਰੇ ਖੱਤੇ ਨੂੰ ਪਾਈਪ ਲਾਈਨ ਨਹੀਂ ਪਾਈ ਜੀ। ਤਿੰਨ ਜਾਣੇ ਜਿਹੜੇ ਕਮੇਟੀ ਵਾਲੇ ਨੇ, ਇਹਨਾਂ ਨੇ ਦਿਲ 'ਚ ਕਰੋੜ ਰੱਖੀ ਹੈ ਜੀ। ਹੁਣ ਵੀ ਮੇਰੇ ਵਾਹਣ ਦੀ ਬਾਰੀ ਨਾਲ ਮੈਂ ਵਾਹਣ ਠੇਕੇ ਦੇ ਬਾਹਰ ਆ, ਰਕਬਾ ਮੇਰੇ ਪਿੰਡ ਦਾ, ਕਾਂਝਲੇ ਦੇ ਬੰਦਿਆਂ ਨੇ ਬੈ ਲਿੱਤਾ, ਉਹਦੀ ਰਸੀਦ ਮੇਰੇ ਕੋਲੇ ਬਕਾਇਦਾ ਪੈਸੇ ਦੀ, ਉਹਦੀ ਪੈਸਿਆਂ ਦੀ ਰਸੀਦ। ਉਹ ਵਾਹਣ ਨੂੰ ਪਾਣੀ ਵੀ ਨਹੀਂ ਇਹਨਾਂ ਨੇ ਲ- ਲੱਗਣ ਦਿੱਤਾ ਜੀ। ਜਿੱਧਰ ਨੂੰ ਜੀ ਕਰਦਾ, ਜਿੱਥੇ ਜੀ ਕਰਿਆ ਇਹਨੇ ਨੱਕਾ ਰੱਖ ਲਿਆ, ਜਿੱਥੇ ਜੀ ਕਰਿਆ ਇਹਨਾਂ ਨੇ ਆਪਦੀ ਪਾਈਪਲਾਈਨ ਪਾ ਲਈ। ਆਪਦੇ ਕੱਲੇ ਕੱਲੇ ਜਾ ਕੇ ਦੇਖਿਆ ਜਾਵੇ ਜੀ, ਜਿਹੜੇ ਬੰਦੇ ਤਿੰਨ ਮੇਨ ਮੂਹਰੇ ਨੇ, ਇਹਨਾਂ ਦੇ ਕੱਲੇ ਕੱਲੇ ਖੱਤੇ ਵਿੱਚ ਦੀ ਪੈ ਆਪਦਾ ਨੱਕਾ ਰੱਖਿਆ। ਸਾਨੂੰ ਕੋਈ ਨੱਕਾ ਨਹੀਂ, ਸਾਨੂੰ ਕੋਈ ਸਹੂਲਤ ਨਹੀਂ ਪਾਣੀ ਦੀ। ਸਾਨੂੰ ਇਹਨਾਂ ਨੇ ਬਹੁਤ ਹਰਾਸਮੈਂਟ ਕਰਿਆ ਜੀ।
ਅੱਜ ਆਹ ਪਿੰਡ ਵਾ- ਵਾਸੀ ਇਕੱਠੇ ਹੋਏ ਨੇ।
ਸਾਰਾ ਪਿੰਡ ਵਾਸੀ ਇਕੱਠਾ ਹੋਇਆ, ਜਿਹੜੇ ਦੁਖੀ ਬੰਦੇ ਆ ਜੀ ਸਾਰੇ। ਰਕਬਾ ਸਾਡੇ ਪਿੰਡ ਦਾ ਧੰਦੀਵਾਲ ਦੇ ਬੰਦਿਆਂ ਕੋਲੇ ਆ ਜੀ, ਧੰਦੀਵਾਲ ਦੇ ਬੰਦੇ ਸਾਡੇ ਨਾਲ ਨੇ ਜੀ ਇਸ ਟਾਈਮ। ਉਹਨਾਂ ਨੇ ਦਵਾ ਪਹਿਲਾਂ ਬਵੰਜਾ ਸੌ ਰੁਪਏ ਉਹਨਾਂ ਨੇ ਦਿੱਤਾ ਜੀ, ਹੁਣ ਉਹਨਾਂ ਨੇ ਪਾਈਪਲਾਈਨ ਪਵਾਈ ਆ, ਆਪਦੇ ਪੈਸੇ ਦੇ ਕੇ ਪਵਾਈ ਆ।
ਕੀ ਨਾਮ ਹੈ ਜੀ?
ਬਲਵੀਰ ਸਿੰਘ।
ਪਿੰਡ ਜੀ?
ਪਿੰਡ ਕਿਲਾ ਹਕੀਮਾ।
ਕੀ ਮਸਲਾ ਜੀ, ਤੁਸੀਂ ਅੱਜ ਇਕੱਠੇ ਹੋਏ ਹੋ, ਕੀ ਮਸਲਾ ਹੋ ਗਿਆ?
ਮਸਲਾ ਜੀ ਇਹ ਨਾਲਾਂ ਦਾ, ਇਹ ਕਹਿੰਦੇ ਵੀ ਸਾਡਾ ਇੱਧਰ ਪੈਸਾ, ਸਾਡਾ ਉੱਥੇ ਕੋਈ ਖਰਚਾ ਨਹੀਂ ਆਇਆ। ਦੋ ਪਾਈਪ ਲਾਈਨਾਂ ਦੋ ਪਈਆਂ ਨੇ ਲਾਈਨਾਂ ਦੋ ਨਾਲਾਂ ਤੋਂ, ਔਰ ਸਾਡਾ ਕੋਈ ਰੁਪਈਆ ਨਹੀਂ ਲੱਗਿਆ। ਮਾਨ ਸਰਕਾਰ ਨੇ ਬਹੁਤ ਵਧੀਆ ਸਾਡਾ ਉਹ ਕਰਿਆ। ਬਾਕੀ ਲਾਈਟ ਲੂਟ ਵੀ ਬਹੁਤ ਢੰਗ ਨਾਲ ਦੇ ਚੱਲ ਰਹੀ ਹੈ। ਪਾਣੀ ਦਾ ਕੋਈ ਬਹੁਤ ਖੁਸ਼ ਹਾਂ ਅਸੀਂ ਜਦੋਂ ਦਾ ਮਾਨ ਸਰਕਾਰ ਆਈ ਹੈ।
ਤੇ ਪਰ ਅੱਜ ਦਿੱਕਤ ਕੀ ਆ ਗਈ ਜਿਹੜੀ ਇਹ ਤੁਹਾਨੂੰ ਇਕੱਠੇ ਪਿੰਡ ਵਾਲਿਆਂ ਨੂੰ ਇਕੱਠਾ ਹੋਣਾ ਪੈ ਗਿਆ?
ਇਹ ਇੱਧਰ ਦਿੱਕਤ ਕਹਿੰਦੇ ਵੀ ਬਵੰਜਾ ਬਵੰਜਾ ਸੌ ਕਿੱਲੇ ਦਾ ਲੈਤਾ ਹੈ, ਲੱਗਿਆ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਕਹਿੰਦੇ।
ਨੈਲ ਸਿੰਘ।
ਕਿਹੜਾ ਪਿੰਡ ਹੈ ਜੀ ਆਪਣਾ?
ਧੰਦੀਵਾਲ ਜੀ। ਇੱਥੇ ਜਦੋਂ ਮੋਗਾ ਲੱਗਿਆ ਨਾ, ਉਦੋਂ ਇੱਕ ਕਮੇਟੀ ਬਣੀ ਸੀ। ਉਹਨਾਂ ਨੇ ਜਿਹੜਾ ਦਸ ਪਰਸੈਂਟ ਭਰਾਉਂਦੇ ਐ, ਉਹ ਮਤਲਬ ਪੈਸੇ ਇਕੱਠੇ ਕਰ ਲਏ। ਉਹਨਾਂ ਨੇ ਕ- ਕੀਤੇ ਹੈਗੇ ਬਵੰਜਾ ਸੌ ਰੁਪਏ ਕਿੱਲਾ।
ਤੇ ਬਵੰਜਾ ਸੌ ਰੁਪਏ ਕਿੱਲਾ ਕੀਤਾ ਹੈ। ਜਿਹੜੇ ਤਾਂ ਪਹਿਲਾਂ ਪੈ ਗਏ ਪੈ ਗਏ ਉਹਨਾਂ ਦਾ ਭਰਤੇ ਪੈਸੇ, ਜਿਹੜੇ ਅਸੀਂ ਰਹਿ ਗਏ ਦੁਬਾਰੇ ਸਾਡੀਆਂ ਬ੍ਰਾਂਚਾਂ ਨਹੀਂ ਰਹਿ- ਪਈਆਂ ਸੀਗੀਆਂ, ਫਿਰ ਬਾਅਦ ਚ ਪਈਆਂ ਨੇ, ਉਹ ਸਾਨੂੰ ਆਪਦੇ ਕੋਲੋਂ ਪੈਸੇ ਭਰਨੇ ਪਏ ਦਸ ਪਰਸੈਂਟ। ਉਹ ਪੈਸੇ ਦੱਬ ਗਏ ਇਹ ਕਮੇਟੀ ਵਾਲੇ। ਪ੍ਰੋਬਲਮ ਇੱਕ ਇਹ ਹੈਗੀ, ਜਿਹੜੀ ਨਾ ਮੇਰੀ ਮਿਣਤੀ ਸੀਗੀ ਉਹ ਪਝੱਤਰ ਮੀਟਰ ਸੀ, ਪਾਈ ਮੇਰੇ ਤੇ ਗਿਆ ਸੱਠ ਮੀਟਰ।
ਤੇ ਪੈਸੇ ਦੁਬਾਰਾ ਭਰੇ ਆ ਜੀ?
ਹੈਂ?
ਪੈਸੇ ਦੁਬਾਰਾ ਭਰੇ ਉਹਦੇ?
ਹਾਂਜੀ, ਪੈਸੇ ਮੈਂ ਭਰੇ ਆਪਦੇ।
ਨਹੀਂ, ਦੁਬਾਰਾ ਭਰੇ ਆ ਜੀ?
ਹਾਂਜੀ ਹਾਂਜੀ।
ਹਾਂਜੀ ਸਰ।
ਹਾਂਜੀ, ਮੈਂ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਕਿਲਾ ਹਕੀਮਾ। ਤੇ ਮੈਂ ਸਭ ਤੋਂ ਪਹਿਲਾਂ ਮਾਨ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰੇਕ ਪਿੰਡ 'ਚ ਖੇਤਾਂ 'ਚ ਜਾਣੀ ਦੀ ਪਾਣੀ ਪਹੁੰਚਾਇਆ। ਤੇ ਮੈਂ ਡੀ- ਸਰਦਾਰ ਗੁਰਪ੍ਰੀਤ ਸਿੰਘ ਡੀਐਸਪੀ ਦਾ ਧੰਨਵਾਦ ਕਰਦਾ, ਸਾਡੀ ਬਹੁਤ ਵਧੀਆ ਢੰਗ ਨਾਲ ਗੱਲ ਸੁਣੀ। ਤੇ ਦਲਵੀਰ ਸਿੰਘ ਢਿੱਲੋਂ ਨੂੰ ਮੈਂ ਆਪਦੇ ਨਿੱਜੀ ਕੰਮ ਗਿਆ ਸੀ, ਉਹਨਾਂ ਨੇ ਮੇਰੀ ਵੀ ਬਹੁਤ ਵਧੀਆ ਗੱਲ ਸੁਣੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪਰ ਇਸ ਕੰਮ ਉੱਤੇ ਵੀ ਗੌਰ ਕੀਤੀ ਜਾਵੇ।
ਪ੍ਰਸ਼ਾਸਨ ਸਾਡੀ ਸੁਣੇ ਜੀ, ਹੱਥ ਬੰਨ੍ਹ ਕੇ।
ਪਰ ਸਾਰਿਆਂ ਨੂੰ ਪਾਣੀ ਪਹੁੰਚਾ ਰਿਹਾ, ਪਰ ਕੁਛ ਲੋਕ ਆਪਦੀ ਮਨਮਰਜ਼ੀ ਕਰਦੇ ਨੇ। ਉਹਨਾਂ ਦੇ ਮਾਨ ਸਰਕਾਰ ਨੂੰ ਬੇਨਤੀ ਹੈ ਵੀ ਗੌਰ ਕੀਤੀ ਜਾਵੇ। ਜ ਇਹਨਾਂ ਨੇ ਬਵੰਜਾ ਸੌ ਰੁਪਈਏ ਦੇ ਹਿਸਾਬ ਨਾਲ ਪੈਸੇ ਇਕੱਠੇ ਕਰ ਲਏ, ਜਾਂ ਤਾਂ ਉਹ ਰੁਪਈਏ ਵਾਪਸ ਕਰਨ ਅਤੇ ਜਾਂ ਉਹਦਾ ਹਿਸਾਬ ਕਿਤਾਬ ਦੇਣ। ਮਾਨ ਸਰਕਾਰ ਨੇ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਪੈਸੇ ਲੈਤੇ ਨੇ। ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ।
ਸਾਡੇ ਪਿੰਡ ਪਾਣੀ ਦਾ ਮੋਗਾ ਮਨਜ਼ੂਰ ਕਰਿਆ ਸੀਗਾ ਭਗਵੰਤ ਮਾਨ ਦੀ ਸਰਕਾਰ ਨੇ ਕਰਿਆ ਸੀ, ਤਿੰਨ ਸਾਲ ਹੋ ਗਏ। ਉਹ ਪਾਣੀ ਹਲ ਵਿੱਚ ਲਮਕਦਾ, ਗਰੀਬਾਂ ਨੂੰ ਦਿੱਤਾ ਨਹੀਂ ਜਾਂਦਾ ਹੈਗਾ। ਆਪ ਆਪ ਤਰਨਾਟ ਆਦਮੀ ਨੇ ਜਿਹੜੇ, ਉਹ ਆਪੋ ਆਪਦਾ ਮਰਜ਼ੀਆਂ ਪਕਾ ਰਹੇ ਨੇ। ਹਾਲਾਂਕਿ ਪੈਸੇ ਇਕੱਠੇ ਕਰੇ ਤੇ ਬਵੰਜਾ ਸੌ ਰੁਪਈਆ ਕਿੱਲੇ ਦੇ ਹਿਸਾਬ ਨਾਲ, ਹਲ ਵੀ ਉਹ ਜਿਹੜੇ ਬੰਦਿਆਂ ਨਾਲ ਲੱਗਦੀ ਹੈ, ਉਹਨਾਂ ਨੇ ਉਹਨਾਂ ਨੇ ਆਪ ਪੈਸੇ ਭਰ ਕੇ ਦੁਬਾਰਾ ਆਪਦੀਆਂ ਨੱਕੇ ਲਾਏ ਨੇ, ਢੋਲੀਆਂ ਪਾਈਆਂ ਨੇ। ਉਹਨਾਂ ਦੇ ਪੈਸਿਆਂ ਦਾ ਹਿਸਾਬ ਮੰਗਿਆ ਜਾਵੇ ਇੱਕ ਤਾਂ, ਇੱਕ ਇਹਨਾਂ ਦੀ ਮਨਮਰਜ਼ੀ ਨਾ ਚੱਲੀ ਜਾਵੇ, ਦੇਖਿਆ ਜਾਵੇ, ਮੌਕਾ ਦੇਖਿਆ ਜਾਵੇ ਜੀ। ਇਹਨਾਂ ਦੇ ਆਪਦੀ ਮਰਜ਼ੀ ਨਾਲ ਗੇਟ ਬਾਲ ਲਾਏ ਨੇ ਜੀ, ਨੱਕੇ ਮਰਜ਼ੀ ਨਾਲ ਲਾਏ ਨੇ, ਲੋਕਾਂ ਦੀ ਪੂਰੀ ਸੁਣਵਾਈ ਨਹੀਂ ਹੋਈ। ਇਹ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਐਸ ਐਸ ਪੀ ਨੇ ਸਾਡਾ ਬਹੁਤ ਵਧੀਆ ਸੁਣਵਾਈ ਕਰੀ ਤੇ ਅਸੀਂ ਧੰਨਵਾਦ ਕਰਦੇ ਹਾਂ। ਇਹ ਸਾਡਾ ਕੰਮ ਦੇਖਿਆ ਜਾਵੇ, ਸਾਨੂੰ ਜ਼ਰੂਰ ਪਾਣੀ ਮਿਲਣਾ ਚਾਹੀਦਾ।
ਇੱਕ ਅਸੀਂ ਦਲਵੀਰ ਸਿੰਘ।
ਅਸੀਂ।
ਮੇਰਾ ਨਾਮ ਹਰਜਿੰਦਰ ਸਿੰਘ ਜੀ ਤੇ ਕਮੇਟੀ ਦੇ ਵਿੱਚ ਮੈਂ ਖਜ਼ਾਨਚੀ ਹਾਂ ਤੇ ਮੇਰੇ ਨਾਲ ਗੁਰਵਿੰਦਰ ਸਿੰਘ ਜੀ, ਇਹ ਵੀ ਸਾਡੇ ਕਮੇਟੀ ਮੈਂਬਰ ਨੇ।
ਇੱਕ ਤੁਹਾਡੇ ਉੱਪਰ ਐਲੀਗੇਸ਼ਨ ਲੱਗ ਰਹੇ ਨੇ ਤੇ ਕਿ ਤੁਸੀਂ ਪਿੰਡ ਦੇ ਵਿੱਚ ਜਿਹੜੇ ਪਾਈਪਾਂ ਪਾਈਆਂ ਗਈਆਂ ਪਾਣੀ ਵਾਲੀਆਂ, ਉਹਦੇ ਲਈ ਬਵੰਜਾ ਬਵੰਜਾ ਸੌ ਰੁਪਏ ਪ੍ਰਤੀ ਏਕੜ ਇਕੱਠਾ ਕੀਤਾ, ਕੀ ਕਹਿਣਾ ਇਹਦੇ ਬਾਰੇ?
ਇਹ ਐਲੀਗੇਸ਼ਨ ਬੇਬੁਨਿਆਦ ਹੈ ਜੀ। ਅਸੀਂ ਚਾਰ ਹਜ਼ਾਰ ਪਰ ਏਕੜ ਜਿਹੜਾ ਪ੍ਰਤੀ ਏਕੜ ਇਕੱਠਾ ਕੀਤਾ ਸੀਗਾ, ਜਿਹੜਾ ਬਾਰਾਂ ਸੌ ਪਰ ਬਾਰਾਂ ਸੌ ਰੁਪਇਆ ਪਰ ਏਕੜ ਇਕੱਠਾ ਕੀਤਾ, ਉਹ ਸਾਡੇ ਤੋਂ ਪਹਿਲਾਂ ਜਿਹੜੇ ਬੰਦੇ ਮੂਹਰੇ ਲੱਗੇ ਹੋਏ ਸੀ ਉਹ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਕੋਲ ਆ। ਅਸੀਂ ਜਦੋਂ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਦੋਂ ਸਾਡਾ ਮੋਗਾ ਮਨਜ਼ੂਰ ਹੋਇਆ। ਮਨਜ਼ੂਰ ਹੋਣ ਤੋਂ ਬਾਅਦ ਸਰਕਾਰ ਦੇ ਅਕੋਰਡਿੰਗ ਜੋ ਦਸ ਪਰਸੈਂਟ ਕਿਸਾਨਾਂ ਨੇ ਦੇਣਾ ਸੀ, ਨੱਬੇ ਪਰਸੈਂਟ ਸਰਕਾਰ ਨੇ ਦੇਣਾ ਸੀ, ਉਹਦੇ ਮੁਤਾਬਕ ਅਸੀਂ ਚਾਰ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਕਿਸਾਨਾਂ ਤੋਂ ਪੈਸੇ ਲਿੱਤੇ ਔਰ ਉਸ ਦੇ ਸਰਾ ਬਿਲਕੁਲ ਸਰਕਾਰ ਦੇ ਕਾਨੂੰਨ ਦੇ ਮੁਤਾਬਕ ਅਸੀਂ ਨੇ ਜਿਹੜੀ ਦਸ ਪਰਸੈਂਟ ਕਿਸਾਨਾਂ ਨੇ ਦੇਣਾ ਸੀ ਉਹ ਭਰ ਕੇ ਅਸੀਂ ਪਾਈਪਲਾਈਨ ਪਾਈ।
ਵਿੱਚ ਇਹ ਵੀ ਹੈ, ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਨੇ ਕਿ ਤੁਸੀਂ ਆਪਣੀ ਮਨਮਰਜ਼ੀ ਨਾਲ ਪਾਈਪਾਂ ਪਾਈਆਂ ਨੇ।
ਬਿਲਕੁਲ ਇਹ ਗੱਲਾਂ ਬੇਬੁਨਿਆਦ ਨੇ ਜੀ। ਇਹਦੇ ਵਿੱਚ ਇੱਕ ਪਰਸੈਂਟ ਵੀ ਕੋਈ ਮਨਮਰਜ਼ੀ ਵਾਲੀ ਗੱਲ ਨਹੀਂ ਹੈਗੀ। ਜੋ ਨਕਸ਼ਾ ਬਣਿਆ ਸੀ ਉਹ ਨਕਸ਼ੇ ਦੇ ਮੁਤਾਬਕ ਪਾਈਪਾਂ ਪਾਈਆਂ ਨੇ। ਬਿਲਕੁਲ ਵੀ ਇਹਦੇ ਵਿੱਚ ਕੋਈ ਐਸੀ ਕਿਸੇ ਨਾਲ ਕੋਈ ਧੋਖਾਧੜੀ ਵਾਲੀ ਗੱਲ ਨਹੀਂ ਹੈਗੀ। ਇਹ ਬਿਲਕੁਲ ਜਿਵੇਂ ਨਕਸ਼ਾ ਬਣਿਆ, ਨਕਸ਼ੇ ਦੇ ਮੁਤਾਬਕ ਪਾਈਪਾਂ ਪਾਈਆਂ ਹੋਈਆਂ ਨੇ ਜੀ।
ਮਤਲਬ ਕਿ ਕਿਤੇ ਤੁਸੀਂ ਘੱਟ ਪਾਤੀ, ਕਿਤੇ ਵੱਧ ਪਾਤੀ, ਇਹ ਇਹਦਾ ਵੀ ਆ ਰਿਹਾ ਤੁਹਾਡੇ ਉੱਪਰ?
ਨਹੀਂ ਜੀ, ਇਹ ਕੀ ਹੈ ਜੀ, ਇਹ ਜੋ ਮਤਲਬ ਵੀ ਅਸੀਂ ਕਮੇਟੀ ਵੱਲੋਂ ਕਰ ਸਕਦੇ ਹਾਂ। ਅਸੀਂ ਕਮੇਟੀ ਵੱਲੋਂ ਸਾਡਾ ਰਜਿਸਟਰ ਤੇ ਮਤਾ ਨੰਬਰ ਦਸ ਦੇ ਵਿੱਚ ਅਸੀਂ ਬਕਾਇਦਾ ਮਹਿਕਮੇ ਨੂੰ ਅਪੀਲ ਕੀਤੀ ਹੋਈ ਆ ਵੀ ਜਿਹੜੇ ਕਿਸਾਨ ਦੀ ਕਿਸੇ ਦੀ ਕਿੱਲਾ ਵਾਹੀ ਜਾਂ ਕਿਸੇ ਦੀ ਅੱਧਾ ਕਿੱਲਾ ਵਾਹੀ ਜਾਂ ਕਿਸੇ ਦੀ ਦੋ ਕਿੱਲੇ ਵਾਹੀ, ਜਿਹੜੀਆਂ ਪਾਈਪਾਂ ਰਹਿੰਦੀਆਂ ਨੇ, ਉਹ ਅਸੀਂ ਬੇਨਤੀ ਕੀਤੀ ਆ ਮਹਿਕਮੇ ਨੂੰ ਵੀ ਸਾਨੂੰ ਉਹ ਵੀ ਜਿਹੜਾ ਵੀ ਮਨਜ਼ੂਰੀ ਦੇਣ ਅਤੇ ਅਸੀਂ ਪਾਈਪਾਂ ਪਵਾ ਦਈਏ।
ਤੇ ਜਿਹੜੇ ਆਪਣੇ ਅ, ਉੱਥੇ ਗੇਟ ਬਾਹਰ ਲੱਗੇ ਹੋਏ ਨੇ, ਉਹ ਕਹਿੰਦੇ ਆਪਣੀ ਮਰਜ਼ੀ ਨਾਲ ਕਿੱਲ- ਅ, ਇੱਕ ਕਿੱਲੇ ਦੇ ਵਿੱਚ ਤਿੰਨ ਤਿੰਨ ਲਾਏ ਹੋਏ ਨੇ।
ਇਹ ਜੀ ਸਿਰਫ ਇੱਕ ਕਮੇਟੀ ਨੂੰ ਹਰਾਸਮੈਂਟ ਕਰਨ ਵਾਸਤੇ ਜਿਹੜੇ ਕੁਛ ਕੁ ਮਤਲਬ ਹੈਗੇ ਨੇ ਲੋਕ, ਉਹ ਸਾਡੇ ਤੇ ਐਲੀਗੇਸ਼ਨ ਲਾਏ ਨੇ ਜਿਹੜੇ, ਉਹ ਬਿਲਕੁਲ ਇਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਗੇਟ ਵਾਲ ਮਹਿਕਮੇ ਨੇ ਨਕਸ਼ਾ ਬਣਾਇਆ ਜੀ, ਨਕਸ਼ੇ ਦੇ ਮੁਤਾਬਕ ਗੇਟ ਵਾਲ ਲੱਗਦੇ ਨੇ। ਜਦੋਂ ਕਿਸੇ ਅਸੀਂ ਉੱਚੀ ਥਾਂ ਨੂੰ ਪਾਣੀ ਦੇਣਾ ਤਾਂ ਜਿਹੜਾ ਨੀਵੀਂ ਥਾਂ ਵਾਲਾ ਗੇਟ ਵਾਲ ਬੰਦ ਕਰਕੇ ਫੇਰ ਉੱਚੀ ਥਾਂ ਨੂੰ ਜਾਊਗਾ। ਉਹ ਕੋਈ ਉਹਦੇ ਵਿੱਚ ਮਨਮਰਜ਼ੀ ਨਹੀਂ ਹੈ ਜੀ। ਗੇਟ ਵਾਲ ਪਾਈਪਾਂ ਦੇ ਮੁਤਾਬਕ ਲੱਗਦੇ ਨੇ, ਬ੍ਰਾਂਚਾਂ ਦੇ ਮੁਤਾਬਕ ਲੱਗਦੇ ਨੇ। ਕਿਹੜੀ ਬ੍ਰਾਂਚ ਨੂੰ ਪਾਣੀ ਦੇਣਾ ਤਾਂ ਦੂਜੀ ਬ੍ਰਾਂਚ ਦਾ ਪਾਣੀ ਬੰਦ ਕਰਨ ਖਾਤਰ ਗੇਟ ਵਾਲ ਲਾਉਣਾ ਪੈਂਦਾ। ਇਹ ਮਤਲਬ ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਗੇਟ ਵਾਲ ਮਨਮਰਜ਼ੀ ਨਾਲ ਲਾਏ ਹੋਏ ਨੇ। ਤੇ ਮਤਲਬ ਹਿਸਾਬ ਕਿਤਾਬ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਜੀ। ਕੋਈ ਵੀ ਮਤਲਬ ਚਾਹੇ ਸਾਡੇ ਆਪੋਜੀਟ ਵਾਲਾ, ਚਾਹੇ ਕੋਈ ਵੀ ਪਿੰਡ ਦਾ, ਸਾਤੋਂ ਬਿਲਕੁਲ ਜਿਹੜੀਆਂ ਜਿਵੇਂ ਜਿਵੇਂ ਅਸੀਂ ਮਤਲਬ ਵੀ ਸਰਕਾਰ ਨੂੰ ਪੈਸੇ ਭਰੇ ਆ, ਮਹਿਕਮੇ ਨੂੰ ਪੈਸੇ ਭਰੇ ਆ, ਸਾਤੋਂ ਜਦੋਂ ਮਰਜ਼ੀ ਇਹਦਾ ਹਿਸਾਬ ਲੈਣ, ਅਸੀਂ ਬਿਲਕੁਲ ਕਲੀਅਰ ਕਰ ਦਾਂਗੇ ਜੀ।